ਰਣਾ ਅੱਜ ਫਲੈਗ ਮਾਰਚ ਡਾਂਸਿੰਗ ਵਾਲਾ ਕਿੱਥੇ ਗਿਆ ਕਿਸ ਰਿਗਾਰਡਿੰਗ ਕੀਤਾ ਜੀ ਹਾਂ ਜੀ ਇਹ ਪਿਛਲੇ 10 ਦਿਨ ਪਹਿਲਾਂ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਪਿੰਡ ਡਾਂਸਿੰਗ ਵਾਲਾ ਵਿਖੇ ਇੱਕ ਮੰਦਭਾਗੀ ਘਟਨਾ ਵਾਪਰੀ ਸੀ ਜਿਹੜੀ ਕੁਛ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ ਉਸ ਦੇ ਸਬੰਧ ਵਿੱਚ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਜਿਹੜਾ ਹੈਗਾ ਪੈਦਾ ਕਰਨ ਲਈ ਉਹ ਜਿਹੜਾ ਅੱਜ ਐਸਐਸਪੀ ਸਾਹਿਬ ਦੇ ਹੁਕਮ ਤਾਕ ਪ ਜਿਹੜਾ ਹੈਗਾ ਪਿੰਡ ਡਾਂਸਿੰਗ ਵਾਲਾ ਵਿਖੇ ਫਲੈਗ ਮਾਰਚ ਕਰਿਆ ਗਿਆ ਸੀ ਤੇ ਜਿਹੜੇ ਇਸ ਤੋਂ ਤੁਹਾਡੇ ਕੋਲ ਨੂੰ ਦੋਸ਼ੀ ਨਾਮ ਦੱਸੀ ਗਏ ਕਿੰਨੇ ਫੜੇ ਗਏ ਤੇ ਕਿੰਨੇ ਹੈ ਬਾਹਰ ਇਹਦੇ ਸੰਬੰਧ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 22 ਦੋਸ਼ੀ ਸਾਡੇ ਵੱਲੋਂ ਨਾਮਜ਼ਦ ਕੀਤੇ ਗਏ ਸੀ ਜਿਦੇ ਵਿੱਚੋਂ ਅਸੀਂ 16 ਨੂੰ ਅਰੈਸਟ ਕਰ ਚੁੱਕੇ ਹਾਂ ਤੇ ਬਾਕੀ ਜਿਹੜੇ ਰਹਿੰਦੇ ਦੋਸ਼ੀ ਨੇ ਉਹਨਾਂ ਨੂੰ ਵੀ ਜਲਦੀ ਜਿਹੜਾ ਹੈਗਾ ਅਰੈਸਟ ਕਰ ਲਿਆ ਜਾਊਗਾ ਇਸ ਤੋਂ ਇਲਾਵਾ ਜੋ ਵੀ ਇਹਨਾਂ ਵੱਲੋਂ ਹਥਿਆਰ ਵਗੈਰਾ ਡੰਡਾ ਛੋਟੀ ਪੈਟਰੋਲ ਉਹਦੇ ਵਾਸਤੇ ਜੋ ਵਰਤੇ ਗਏ ਸੀ ਉਹ ਵੀ ਸਾਰੇ ਬਰਾਮਦ ਕਰਾ ਕੇ ਕਰਾ ਲਏ ਗਏ ਨੇ ਇਸ ਤੋਂ ਇਲਾਵਾ ਜੇ ਕੁਝ ਚੋਰੀ ਦੀ ਰਿਪੋਰਟ ਵੀ ਸੀ ਵੀ ਇਹਨਾਂ ਵੱਲੋਂ ਸਿਲੰਡਰ ਵਗੈਰਾ ਚੋਰੀ ਕਰ ਲਏ ਗਏ ਨੇ ਉਹ ਵੀ ਜਿਹੜੇ ਹੈਗੇ ਬਰਾਮਦ ਕਰਵਾ ਰਹੇ ਆ ਅਸੀਂ ਸਾਰਿਆਂ ਤੋਂ ਹਰ ਇੱਕ ਬੰਦੇ ਤੋਂ ਜਿਹਦਾ ਜਿੰਨਾ ਪਾਰਟ ਹੈਗਾ ਜਿਹਦਾ ਕਿਸੇ ਜਿਹੜਾ ਹਥਿਆਰ ਵਰਤਿਆ ਉਹ ਤੋਂ ਹਥਿਆਰ ਕਿ ਕੋਈ ਚੋਰੀ ਕੀਤੀ ਹੋਵੇ ਉਹ ਤੋਂ ਚੋਰੀ ਵਾਲਾ ਜਿਹੜਾ ਹੈਗਾ ਸਮਾਨ ਬਰਾਮਦ ਕਰਾਇਆ ਜਾਊਗਾ ਕਿਸੇ ਨੂੰ ਵੀ ਬਖਸ਼ੇ ਨਹੀਂ ਜਾਊਗਾ ਕੋਈ ਇਹਦੇ ਵਿੱਚ ਢਿੱਲ ਨਹੀਂ ਹੈਗੀ ਕਿਸੇ ਵਾਸਤੇ ਵੀ ਤੇ ਇਹਦਾ ਅਸੀਂ ਜਲਦੀ ਹੀ ਜਿਹੜਾ ਤਬਤੀਸ਼ ਜਿਹੜੀ ਹੈ ਮੁਕੰਮਲ ਕਰਕੇ ਅਸੀਂ ਚਲਾਨ ਜਿਹੜਾ ਹੈ ਅਦਾਲਤ ਵਿੱਚ ਦੇਵਾਂਗੇ ਜੀ ਉੱਥੇ ਪੈਰ ਵੀ ਕਰਕੇ ਇਹਨਾਂ ਨੂੰ ਹਰ ਹਾਲਤਤ ਵਿੱਚ ਸਜ਼ਾ ਕਰਵਾਵਾਂਗੇ ਸਰ 26 ਤਰੀਕ ਆ ਰਹੀ ਹੈ ਉਸ ਵਾਸਤੇ ਤੁਹਾਡਾ ਕੀ ਪੰਜਾਬ ਪੁਸਤ ਹੈ ਰਹੇਗਾ ਬਲੈਕ ਮਾਰਚਿੰਗ ਲੈ ਕੇ ਜਾਂ ਸੁਰੱਖਿਆ ਲੈ ਕੇ ਉਸ ਦੇ ਸੰਬੰਧ ਵਿੱਚ ਵੀ 26 ਜਨਵਰੀ ਦੇ ਸੰਬੰਧ ਵਿੱਚ ਵੀ ਸਾਡੇ ਡਿਸਟ੍ਰਿਕਟ ਹੈੱਡ ਆਫਿਸ ਤੋਂ ਡਿਟੇਲਡ ਪ੍ਰੋਗਰਾਮ ਆਇਆ ਹੋਇਆ ਹੈ ਉਹਦੇ ਸੰਬੰਧ ਉਹਦੇ ਵਿੱਚ ਕਾਸੋ ਵਗੈਰਾ ਵੀ ਹੈਗਾ ਰੇਲਵੇ ਸਟੇਸ਼ਨਾਂ ਤੇ ਬੱਸ ਸਟੈਂਡ ਤੇ ਜਾਂ ਹੋਰ ਭੀੜ ਭੜਕੇ ਬੜੀਆਂ ਥਾਵਾਂ ਤੇ ਉਹ ਪ੍ਰੋਗਰਾਮ ਬਣਿਆ ਹੋਇਆ ਉਹਦੇ ਮੁਤਾਬਕ ਹੈਗੇ ਜਿਹੜੇ ਇਹ ਪੂਰੀ ਚੱਕੀ ਵਰਤੀ ਜਾ ਰਹੀ ਹੈ ਇੱਕ ਪੀੜਤਾ ਨੇ ਨਾ ਦੋਸ਼ ਲਾਇਆ ਸੀਗਾ ਕਿ ਇਹਨਾਂ ਨੇ ਸਾਡੀਆਂ ਬੱਕਰੀਆਂ ਵੀ ਚੋਰੀਆਂ ਕਰ ਲਈਆਂ ਦਾਨ ਸਿੰਘ ਵਾਲੇ ਮੈਟਰ ਦੇ ਵਿੱਚ ਉਹ ਬੱਕਰੀਆਂ ਬਰਾਮਦ ਹੋ ਗਈਆਂ ਜੀ ਉਹ ਬਰਾਮਦ ਕਰ ਰਿਹਾ ਜੇ ਤੋ ਤਫਤੀਸ਼ ਦਾ ਬਣਾ ਹੈਗਾ 파ਟ ਉਹਦੇ ਵਿੱਚ ਦੇਖ ਰਹੇ ਆਂ ਜੇ ਚੋਰੀ ਹੋਈਆਂ ਹੋਣਗੀਆਂ ਤਾਂ ਅਸੀਂ ਜ਼ਰੂਰ ਬਰਾਮਦ ਕਰਾਵਾਂਗੇ ਸਿਲੰਡਰਾਂ ਦੀ ਵੀ ਸ਼ਿਕਾਇਤ ਆਈ ਸੀ ਸਿਲੰਡਰ ਅਸੀਂ ਬਰਾਮਦ ਅੱਜ ਦੋ ਕਰਵਾ ਲਏ ਗਏ ਨੇ ਤੇ ਜਿਹੜੇ ਹੋਰ ਵੀ ਦੋ ਤਿੰਨ ਹੋਰ ਰਹਿੰਦੇ ਨੇ ਉਹ ਵੀ ਕਰਵਾ ਲਾਂਗੇ ਬੱਕਰੀਆਂ ਵਾਲਾ 파ਟ ਵੀ ਹੈਗਾ ਜਿਹੜਾ ਉਹ ਵੀ ਅਸੀਂ ਤਫਤੀਸ਼ ਤੇ ਕਰਕੇ ਜੇ ਉਹਦੇ ਵਿੱਚ ਸਚਾਈ ਹੋਈ ਤਾਂ ਉਹ ਵੀ ਜ਼ਰੂਰ ਕਰਵਾਇਆ ਜਾਊਗਾ ਕਿਹੜਾ ਦੋਸ਼ੀ ਸੀ ਇਹ ਇਹ ਦੱਸ ਰਹੇ ਸੀ ਪੀੜਤ ਕਹਿ ਰਹੇ ਸੀ ਵੀ ਚਿੱਟੇ ਕਰਕੇ ਕੋਈ ਇਹ ਜੋ ਹੈ ਪਿੰਕ ਦੋਸ਼ੀ ਜਿਹੜੇ ਚਿੱਟੇ ਦਾ ਵਪਾਰ ਕਰਦੇ ਸੀ ਨਹੀਂ ਨਹੀਂ ਚਿੱਟੇ ਵਾਲੇ ਅਜੇ ਤੱਕ ਤਫਤੀਸ਼ ਜਿਹੜਾ ਕੋਈ ਹੈਗਾ ਹੈਗਾ ਗੱਲ ਸਾਹਮਣੇ ਨਹੀਂ ਆਈ ਜਿਹੜੀ ਹੈਗੀ ਇਹਨਾਂ ਦੀ ਆਪਸੀ ਰੰਜਿਸ਼ ਕਾਰਨ ਹੀ ਜਿਹੜੀ ਇਹ ਘਟਨਾ ਵਾਪਰੀ ਹੈ ਠੀਕ ਹੈ